ਤੇ ਤੁਸੀਂ ਇੱਥੇ ਕਾਹਦੀ ਤਿਆਰੀ ਕਰ ਰਹੇ ਹੋ?
PSTET ਦੀ ਜੀ।
PSTET ਦੀ। ਤੇ ਜੇ ਕਿਤੇ ਤੁਹਾਨੂੰ ਸਰਕਾਰੀ ਨੌਕਰੀ ਦਾ ਟੈਸਟ ਦੇਣਾ ਪਵੇ ਜਾ ਕੇ, ਤੁਸੀਂ ਰੱਖਦੇ ਹੋ ਹੌਸਲਾ ਵੀ ਕਲੀਅਰ ਕਰ ਲਓਗੇ?
ਹਾਂਜੀ ਸਰ, ਰੱਖਦੇ।
ਕੋਈ ਵੀ ਆਪਾਂ ਵੀ ਦੇਖਦੇ ਹਾਂ ਵੀ ਕੋਈ ਵੀ ਕੋਚਿੰਗ ਸੈਂਟਰ ਹੈਗਾ, ਸਟਾਫ ਦੇ ਨਾਲ ਹੀ ਵਧੀਆ ਹੁੰਦਾ ਹੈਗਾ। ਸਟਾਫ ਹੈ ਜਿਹੜਾ ਇੱਥੋਂ ਦਾ ਬਹੁਤ ਹੀ ਜ਼ਿਆਦਾ ਮਿਹਨਤੀ ਹੈਗਾ, ਬਹੁਤ ਤਜਰਬੇਕਾਰ ਸਟਾਫ ਹੈ।
ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ NATIONAL COACHING CENTRE MANSA ਦੇ ਵਿੱਚ। ਜੇਕਰ ਤੁਸੀਂ ਕਿਸੇ ਵੀ ਸਰਕਾਰੀ ਨੌਕਰੀ ਦੇ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰ NATIONAL COACHING CENTRE MANSA ਵਿਖੇ ਵਿਜ਼ਿਟ ਜ਼ਰੂਰ ਕਰੋ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ NATIONAL COACHING CENTRE ਦੇ ਅੰਦਰ। ਤਾਂ ਫਿਰ ਦੋਸਤੋ, ਇਹ ਨੇ ਜੀ ਅਸ਼ਵਨੀ ਕੁਮਾਰ ਸ਼ਰਮਾ, ਇਸ ਕੋਚਿੰਗ ਸੈਂਟਰ ਦੇ ਓਨਰ। ਆ ਲੋਗੋ ਲੱਗਿਆ ਹੋਇਆ ਜੀ NATIONAL COACHING CENTRE। ਤਾਂ ਦੋਸਤੋ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਕਲਾਸਾਂ ਦੇ ਅੰਦਰ, ਜਿੱਥੇ ਟੀਚਰ ਸਾਹਿਬਾਨ ਸਟੂਡੈਂਟਾਂ ਨੂੰ ਕੋਚਿੰਗ ਕਰਾਉਂਦੇ ਨੇ। ਆਓ ਚੱਲੀਏ ਦੋਸਤੋ। ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ NATIONAL COACHING CENTRE ਦੇ ਵਿੱਚ। ਇਹ ਸੈਂਟਰ ਹੈ ਜਿਹੜਾ ਇੱਕ ਅਜਿਹਾ ਮਾਨਸਾ ਦਾ ਇਕਲੌਤਾ ਸੈਂਟਰ ਹੈ ਜਿਹਨੂੰ ਆਪਾਂ ਵਿੱਦਿਆ ਮੰਦਰ ਕਹਿ ਸਕਦੇ ਹਾਂ। ਇੱਥੇ ਕਈ ਲੜਕੇ, ਕਈ ਲੜਕੀਆਂ ਸਟੂਡੈਂਟ ਨੇ ਜਿਹੜੇ ਇੱਥੇ ਕੋਚਿੰਗ ਕਰ ਜਾਂਦੇ ਨੇ, ਉਹ ਪੰਜਾਬ ਦੇ ਵਿੱਚ ਕਿਤੇ ਵੀ ਜਾ ਕੇ ਸਰਕਾਰੀ ਨੌਕਰੀ ਦਾ ਟੈਸਟ ਦੇ ਸਕਦੇ ਨੇ। ਇਹ ਸੈਂਟਰ ਹੈ ਜੀ, ਜਦੋਂ ਆਪਾਂ ਮਾਨਸਾ ਬੱਸ ਅੱਡੇ ਤੋਂ ਪੀਰਖਾਨੇ ਵੱਲ ਨੂੰ ਜਾਈਏ ਤਾਂ ਪੀਰਖਾਨੇ ਦੇ ਨਾਲ ਗਲੀ ਹੈ ਜੀ, ਗਲੀ ਦੇ ਵਿੱਚ ਇਹ ਸੈਂਟਰ ਸਥਿਤ ਹੈ। ਇਹ ਇੱਕ ਅਜਿਹਾ ਇਕਲੌਤਾ ਵਿੱਦਿਆ ਮੰਦਰ ਹੈ, ਇੰਸਟੀਚਿਊਟ ਹੈ, ਜਿੱਥੇ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਾਈ ਜਾਂਦੀ ਹੈ। ਇਹ ਹੈ ਜੀ ਟੀਚਰ ਸਾਹਿਬਾਨ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕਾਹਦੀ ਕਾਹਦੀ ਤਿਆਰੀ ਕਰਾਈ ਜਾਂਦੀ ਹੈ ਇੱਥੇ?
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਤਿਆਰੀ ਕਰਾਈ ਜਾਂਦੀ ਜਿਵੇਂ ਪੰਜਾਬ ਪੁਲਿਸ ਹੋ ਗਿਆ ਜੀ ਤੇ PSTET ਦੀ ਤਿਆਰੀ ਕਰਾਈ ਜਾਂਦੀ ਹੈ। SSSB board ਦੇ ਜਿੰਨੇ ਵੀ ਪੇਪਰ ਹੁੰਦੇ ਨੇ, ਜਿਵੇਂ ਕਲਰਕ ਹੋ ਗਿਆ, ਲੇਬਰ ਇੰਸਪੈਕਟਰ ਹੋ ਗਿਆ, ਹਾਂਜੀ, ਤੇ ਇਹ ਸਾਰੇ ਪੇਪਰਾਂ ਦੀ ਆਪਣੇ ਕੋਲ ਤਿਆਰੀ ਕਰਾਈ ਜਾਂਦੀ ਹੈ ਤੇ ਜੇ ਆਪਾਂ ਸਪੈਸ਼ਲ ਕਹੀਏ ਤਾਂ ਸਪੈਸ਼ਲ ਸਾਡੇ ਕੋਲ ਪੰਜਾਬ ਪੁਲਿਸ ਤੇ PSTET ਹੈ ਜੀ।
ਜੀ। ਜੀ।
ਤੇ ਇਸ ਤੋਂ ਬਾਅਦ ਅਸੀਂ ਜਿਹੜਾ ਬੈਚ ਹੈ, ਜਿਹੜਾ ਮਾਸਟਰ ਕੈਡਰ ਹੋ ਗਏ ਜੀ ਤੇ ETT screening ਵਗੈਰਾ ਹੋ ਗਈ, ਉਹ ਸਭ ਪੇਪਰਾਂ ਦੀ ਤਿਆਰੀ ਕਰਾਈ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੇ ਟੀਚਰ ਨੇ ਇਹ ਕਹਿੰਦੇ ਨੇ ਵੀ ਸਾਡੇ ਕੋਲੇ ਜਿਹੜਾ ਵੀ ਸਟੂਡੈਂਟ ਇੱਥੇ ਕੋਚਿੰਗ ਕਰਕੇ ਜਾਂਦਾ ਹੈ ਤਾਂ ਉਹ ਇੱਕ ਸਰਕਾਰੀ ਨੌਕਰੀ ਦਾ ਟੈਸਟ ਪਾਸ ਕਰਨ ਦੀ ਹਿੰਮਤ ਰੱਖਦਾ ਹੈ। ਤਾਂ ਇਸ ਤੋਂ ਬਾਅਦ ਗੱਲ ਕਰਾਂਗੇ ਦੂਜੇ ਟੀਚਰ ਸਾਹਿਬਾਨਾਂ ਨਾਲ। ਤਾਂ ਦੋਸਤੋ, ਇਹ ਨੇ ਜੀ ਦਲਜੀਤ ਸਿੰਘ, ਤੇ ਇਹ ਹੁਣ ਨਤੀਜਿਆਂ ਬਾਰੇ ਦੱਸਣਗੇ। ਤੁਹਾਡੇ ਨਤੀਜੇ ਕਿਵੇਂ ਰਹੇ ਜੀ ਇੰਸਟੀਚਿਊਟ ਦੇ ਪਿਛਲੇ ਸਾਲ ਦੇ?
ਹਾਂਜੀ, ਜੇ ਪਿਛਲੇ ਸਾਲ ਅਸੀਂ PSTET ਦੀ ਗੱਲ ਕਰੀਏ ਤਾਂ ਜੀ ਸਾਡੇ ਕੋਲ 400 ਤੋਂ ਵੱਧ ਆਫਲਾਈਨ ਤੇ ਆਨਲਾਈਨ ਲੈ ਕੇ ਬੱਚਿਆਂ ਨੇ ਜਿਹੜਾ ਟੈਸਟ ਪਾਸ ਕੀਤਾ ਜੀ। ਪੰਜਾਬ ਪੁਲਿਸ ਦਾ ਪਿਛਲੇ ਸਾਲ ਵੀ ਜਿਹੜੇ 60 ਤੋਂ ਉੱਪਰ ਜਿਹੜੇ ਬੱਚੇ ਹੈਗੇ ਉਹ ਟਰਾਇਲ ਲਈ ਐਲੀਜੀਬਲ ਹੋਏ ਨੇ, ਹਨਾ। ਤੇ ਇਸ ਵਾਰ ਵੀ ਅਸੀਂ ਵਧੀਆ ਤਰੀਕੇ ਨਾਲ ਜਿਹੜੇ ਉਹਨਾਂ ਦੇ ਬੈਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿਆਰੀ ਕਰਵਾਈ ਹੈ ਤੇ ਉਹਦੇ ਵਿੱਚ ਸਾਨੂੰ ਪੂਰੀ ਆਸ ਆ ਕਿ ਜੇ ਅਸੀਂ 150 ਬੱਚੇ ਦੀ ਤਿਆਰੀ ਕਰਵਾਈ ਹੈ ਤਾਂ 100 ਤੋਂ ਅੱਪ ਜਿਹੜਾ ਅਸੀਂ ਟਰਾਇਲ ਤੋਂ 70 ਤੋਂ ਅੱਪ ਨੰਬਰ ਲੈ ਕੇ ਜਾਣਗੇ ਹੀ ਜਾਣਗੇ ਤੇ 80 ਤੋਂ ਅੱਪ ਵਾਲੇ ਵੀ ਨੇ। ਜੇ ਮੈਂ ਗੱਲ ਕਰਾਂ ਜੇ ਆਰਮੀ ਦੀ ਤਾਂ ਆਰਮੀ ਦੇ ਵਿੱਚ ਵੀ 36 ਤੋਂ ਵੱਧ ਸਾਡੇ ਬੱਚੇ ਗਏ ਆ। ਇਸੇ ਤਰ੍ਹਾਂ ਪਟਵਾਰੀ ਹੋ ਗਏ। ਤਾਂ ਨਤੀਜੇ ਸਾਡੇ ਓਵਰਆਲ ਜਿਹੜੇ 100% ਰਹਿੰਦੇ ਆ ਕਿ ਜੋ ਬੱਚਾ ਇੱਥੇ ਦਿਲੋਂ ਤਨ ਨਾਲ ਪੂਰੀ ਮਿਹਨਤ ਕਰਦਾ, ਪੜ੍ਹਦਾ, ਸਾਡੇ ਕੋਲ ਤਿਆਰੀ ਕਰਦਾ, ਤਾਂ ਉਹ ਓਬਵੀਅਸ ਹੈ ਕਿ ਜੋਬ ਲਈ ਐਲੀਜੀਬਲ ਵੀ ਹੁੰਦਾ ਤੇ ਜੋਬ ਪ੍ਰਾਪਤ ਵੀ ਕਰਦਾ।
ਇੱਕ ਹੋਰ ਜੀ ਗੱਲ ਦੱਸਣਾ ਚਾਹੁੰਦੇ ਹਾਂ ਕਿ ਜੋ ਬੱਚਾ ਸਾਡੇ ਕੋਲ ਤਿਆਰੀ ਕਰਕੇ ਜਾਂਦਾ ਹੈ, ਪ੍ਰੋਪਰ ਤਿਆਰੀ, ਤਾਂ 100% ਜਿਹੜਾ ਨੌਕਰੀ ਉਹ ਪ੍ਰਾਪਤ ਕਰਦਾ ਜੀ, ਸਰਕਾਰੀ ਜੋਬ। ਤੇ ਮੈਂ ਅੱਗੇ ਵੀ ਬੱਚਿਆਂ ਨੂੰ ਇਹ ਬੋਲੂੰਗਾ ਕਿ ਆਓ ਤੇ ਲਾਹਾ ਲਓ ਇਸ ਚੀਜ਼ ਦਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਸਰਕਾਰੀ ਜਿਹੜੀਆਂ ਜੌਬਸ ਓਪਨ ਹੋ ਰਹੀਆਂ।
ਤਾਂ ਜਿਵੇਂ ਕਿ ਮੈਂ ਪਿਛਲੇ ਰਿਜ਼ਲਟ ਦੀ ਤੁਹਾਡੇ ਕੋਲ ਗੱਲ ਕਰਾਂ ਤਾਂ ਮੇਰੇ ਕੋਲ ਇੱਕ ਵਾਰ ਪੰਜਾਬ ਪੁਲਿਸ ਦੇ ਤੇ ਇੱਕ PSPCL ਦੇ ਬੱਚੇ ਆਏ ਸੀਗੇ, 11 ਬੱਚੇ ਆਏ ਸੀਗੇ ਤੇ ਉਹਨਾਂ ਨੂੰ ਮੈਂ ਪੜ੍ਹਾਇਆ ਸੀਗਾ 11 ਬੱਚਿਆਂ ਨੂੰ, ਤੇ ਉਹ 11 ਦੇ 11 ਬੱਚੇ ਹੀ ਸਿਲੈਕਟ ਹੋ ਗਏ ਸੀਗੇ ਜੀ PSPCL ਦੇ ਵਿੱਚ। ਪੰਜਾਬ ਪੁਲਿਸ ਦੇ ਵਿੱਚ ਵੀ ਮੇਰੇ ਕੋਲ ਇਹੋ ਜਿਹੇ ਬੱਚੇ ਆਉਂਦੇ ਨੇ ਜਿਹੜਾ ਜਦ ਐਂ ਕਹਿੰਦੇ ਨੇ ਅਸੀਂ ਮੈਥ ਵੀਕ ਆ, ਸਾਡਾ ਰੀਜ਼ਨਿੰਗ ਵੀਕ ਆ, ਹਨਾ, ਤਾਂ ਉਹਨਾਂ ਨੂੰ ਇਸ ਵੇ 'ਚ ਪੜ੍ਹਾਇਆ ਗਿਆ ਮੇਰੇ ਵੱਲੋਂ, ਤਾਂ ਅੱਜ ਉਹ ਮੈਥ ਰੀਜ਼ਨਿੰਗ ਦੇ ਵਿੱਚ ਮਾਰ ਨਹੀਂ ਖਾਂਦੇ। ਤਾਂ ਹੁਣ ਵੀ ਜਿਹੜੇ ਬੱਚੇ ਨੇ ਤਾਂ ਉਹਨਾਂ ਦਾ ਰਿਜ਼ਲਟ ਵੀ ਕਾਫੀ ਅੱਛਾ ਆਊਗਾ ਤੇ ਅੱਗੇ ਵੀ ਮੈਂ ਇਹੀ ਉਮੀਦ ਕਰਦਾ, ਜਿਹੜੇ ਵੀ ਜੋ ਬੱਚੇ ਆਉਣਗੇ ਸਾਡੇ ਕੋਲ ਜਾਂ ਸੋਚਦੇ ਨੇ ਵੀ ਮੇਰੇ ਤੋਂ ਮੈਥ ਨਹੀਂ ਹੋ ਸਕਦਾ, ਮੇਰੇ ਤੋਂ ਰੀਜ਼ਨਿੰਗ ਨਹੀਂ ਹੋ ਸਕਦੀ, ਕਿਉਂਕਿ ਬੱਚੇ ਕਾਫੀ ਵੀਕ ਹੁੰਦੇ ਨੇ ਇਸ ਸਬਜੈਕਟ ਦੇ ਵਿੱਚ, ਹਨਾ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਇਹ ਤੁਹਾਡਾ ਜਿਹੜਾ ਡਰ ਆ ਮੈਥ ਰੀਜ਼ਨਿੰਗ ਦਾ, ਇਹ ਮੈਂ ਖਤਮ ਕਰ ਦੂੰ।
ਜੀ। ਤੇ ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਸਟੂਡੈਂਟ ਤੁਹਾਡੇ ਕੋਲੇ ਕੋਚਿੰਗ ਕਰਕੇ ਜਾਂਦੇ ਨੇ, ਉਹ 100% ਸਰਕਾਰੀ ਨੌਕਰੀ ਪ੍ਰਾਪਤ ਦੇ ਵਿੱਚ ਆਪਣਾ ਟੈਸਟ ਪਾਸ ਕਰ ਸਕਦੇ ਨੇ।
ਹਾਂਜੀ, ਹਾਂਜੀ, ਇਹ ਗਰੰਟੀ ਹੈ ਜੀ।
ਠੀਕ।
ਹਾਂ, ਪਰ ਇਹ ਹੈ ਜੇ ਸਾਡੇ ਕਹਿਣ ਦੇ ਅਕੋਰਡਿੰਗ ਚੱਲਦਾ।
ਹਾਂਜੀ ਦੋਸਤੋ, ਇਹ ਦੱਸਣਗੇ ਜੀ ਆਪਾਂ ਨੂੰ ਨਵੇਂ ਬੈਚ ਬਾਰੇ। ਇਹ ਨੇ ਜੀ ਜਸਪ੍ਰੀਤ ਸਿੰਘ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸੀ ਹੈ, ਸਾਡੇ ਕੋਲ ਜਿਹੜੇ ਬੈਚ ਚੱਲ ਰਹੇ ਹੈਗੇ, PS TET ਦੇ ਚੱਲ ਰਹੇ ਆ, ਪੰਜਾਬ ਪੁਲਿਸ ਦੇ ਚੱਲ ਰਿਹਾ, ਜਾਂ ਨਵੀਆਂ ਆਉਣ ਵਾਲੀਆਂ ਪੋਸਟਾਂ ਨੇ, ਜਿਵੇਂ ਕਿ ਹੁਣ ਜੇਲ੍ਹ ਵਾਰਡਨ ਦੀ ਅਨਾਉਂਸਮੈਂਟ ਹੋਈ ਆ, ਉਹਦੇ ਬੱਚੇ ਸਾਡੇ ਕੋਲੇ ਆ ਰਹੇ ਨੇ। ਤੇ ਬੈਚ ਸਾਡੇ ਕੋਲੇ ਆਨਲਾਈਨ ਤੇ ਆਫਲਾਈਨ ਦੋਵੇਂ ਚੱਲ ਰਹੇ ਨੇ। ਜੇ ਕੋਈ ਬੱਚਾ ਤਿਆਰੀ ਕਰਨੀ ਚਾਹੁੰਦਾ ਤਾਂ ਇੱਕ ਵਾਰੀ ਸਾਡੇ ਕੋਲੇ ਡੈਮੋ ਕਲਾਸਾਂ ਜ਼ਰੂਰ ਲਾ ਕੇ ਜਾਓ। ਅਸੀਂ ਉਮੀਦ ਕਰਦੇ ਹਾਂ ਅਸੀਂ ਬੱਚੇ ਨੂੰ ਸੰਤੁਸ਼ਟ ਕਰਾਂਗੇ। ਸੋ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ, ਇੱਕ ਵਾਰੀ ਕਲਾਸਾਂ ਲਾ ਕੇ ਦੇਖੋ ਤਾਂ ਤੁਹਾਨੂੰ ਬਾਅਦ 'ਚ ਪਤਾ ਲੱਗੇਗਾ ਤਿਆਰੀ ਕਿੱਦਾਂ ਦੀ ਚੱਲਦੀ ਹੈਗੀ। ਬਾਕੀ ਸਾਡੀ ਟੀਮ ਆ, ਸਾਰੀ ਮਿਹਨਤ ਕਰਦੀ ਆ, ਬਹੁਤ ਮਿਹਨਤੀ ਟੀਮ ਆ ਸਾਡੀ। ਸਾਰੀ ਟੀਮ ਦੇ ਸਹਿਯੋਗ ਨਾਲ ਹੀ ਇਹ ਅਸੀਂ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਹਾਂ।
ਤਾਂ ਦੋਸਤੋ, ਜੇਕਰ ਕਿਸੇ ਬੱਚੇ ਕੋਲੇ ਪੈਸੇ ਐਡਜਸਟਮੈਂਟ ਨਹੀਂ ਹੁੰਦੀ, ਕੋਈ ਗਰੀਬ ਹੈ ਘਰੋਂ, ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਇੱਥੇ ਇੱਕ ਵਾਰੀ ਆ ਕੇ ਸੈਂਟਰ ਦੇ ਵਿੱਚ ਆ ਕੇ ਸੰਪਰਕ ਜ਼ਰੂਰ ਕਰੋ। ਫੀਸਾਂ ਦੀ ਐਡਜਸਟਮੈਂਟ ਵੀ ਘੱਟੋ ਘੱਟ ਹੋ ਜਾਊਗੀ। ਬਾਕੀ ਜਿਹੜੀਆਂ ਨਾਰਮਲ ਫੀਸਾਂ ਨੇ ਜੀ, ਸਾਰੇ ਇੰਸਟੀਚਿਊਟਾਂ ਨਾਲੋਂ ਬਹੁਤ ਹੀ ਘੱਟ ਨੇ। ਤਾਂ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲ ਰਿਹਾ ਹੈ, ਉਹਦੇ ਉੱਤੇ ਸੰਪਰਕ ਕਰੋ। ਕੋਈ ਵੀ ਜਾਣਕਾਰੀ ਲੈਣੀ ਹੋਵੇ, ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ। ਤੇ ਆਜੋ ਹੁਣ ਆਪਾਂ ਗੱਲਬਾਤ ਕਰਾਂਗੇ ਜੀ ਕਈ ਸਟੂਡੈਂਟਾਂ ਨਾਲ। ਹਾਂਜੀ ਸਰ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਸਰ।
ਠੀਕ ਹੈ?
ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਭੀਖੀ ਤੋਂ ਜੀ।
ਭੀਖੀ ਤੋਂ।
ਹਾਂਜੀ।
ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੋਚਿੰਗ ਕਰਦੇ ਨੂੰ?
6 ਮੰਥ ਹੋ ਗਏ ਜੀ।
6 ਮੰਥ ਹੋ ਗਏ।
ਹਾਂਜੀ।
ਤੇ ਹੁਣ ਜੇਕਰ ਤੁਸੀਂ ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਦਾ ਕਿਤੇ ਜਾ ਕੇ ਟੈਸਟ ਦੇਣਾ ਹੋਵੇ, ਤਾਂ ਤੁਸੀਂ ਉਮੀਦ ਕਰਦੇ ਹੋ ਵੀ ਕਲੀਅਰ ਕਰ ਲਓਗੇ ਟੈਸਟ?
ਹਾਂਜੀ, ਹਾਂਜੀ, ਕਲੀਅਰ ਕਰ।
ਆਪਦੇ ਆਪ ਤੇ ਤੁਹਾਨੂੰ ਮਾਣ ਹੈ?
ਹਾਂਜੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਸਟੂਡੈਂਟਾਂ ਨੂੰ ਆਪਦੇ ਆਪ ਤੇ ਇੰਨਾ ਮਾਣ ਹੈ ਵੀ ਕੋਈ ਵੀ ਪ੍ਰਾਈਵੇਟ ਨੌਕਰੀ ਮਿਲੇ ਜਾਂ ਸਰਕਾਰੀ ਮਿਲੇ, ਕਿਉਂਕਿ ਨੌਕਰੀ ਹਰੇਕ ਨੂੰ ਪਿਆਰੀ ਹੁੰਦੀ ਹੈ। ਸਰਕਾਰੀ ਨੌਕਰੀ ਤੱਕ ਦਾ ਵੀ ਟੈਸਟ ਦੇਣ ਵਾਸਤੇ ਇਹ ਤਿਆਰ ਬੈਠੇ ਨੇ। ਤਾਂ ਹੁਣ ਇਸ ਤੋਂ ਬਾਅਦ ਕਰਾਂਗੇ ਜੀ ਅਗਲੇ ਸਟੂਡੈਂਟ ਨਾਲ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਤੁਹਾਡਾ?
ਵਧੀਆ ਸਰ।
ਕਿਹੜੇ ਪਿੰਡ ਤੋਂ?
ਦਲੇਲ ਵਾਲਾ ਤੋਂ ਜੀ।
ਦਲੇਲ ਵਾਲਾ ਪਿੰਡ ਤੋਂ ਨੇ ਜੀ। ਤੇ ਤੁਸੀਂ ਇੱਥੇ ਕਾਹਦੀ ਤਿਆਰੀ ਕਰ ਰਹੇ ਹੋ?
ਪੀਐਸ ਟੈਟ ਦੀ ਜੀ।
ਪੀਐਸ ਟੈਟ ਦੀ। ਤੇ ਜੇ ਕਿਤੇ ਤੁਹਾਨੂੰ ਸਰਕਾਰੀ ਨੌਕਰੀ ਦਾ ਟੈਸਟ ਦੇਣਾ ਪਵੇ ਜਾ ਕੇ, ਤੁਸੀਂ ਰੱਖਦੇ ਹੋ ਹੌਸਲਾ ਵੀ ਕਲੀਅਰ ਕਰ ਲਓਗੇ?
ਹਾਂਜੀ। ਹਾਂਜੀ ਸਰ, ਰੱਖਦੇ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਲੜਕੀਆਂ ਨੇ, ਇੰਨਾ ਮਾਣ ਕਰਦੀਆਂ ਨੇ ਵੀ ਆਪਾਂ ਕੋਈ ਵੀ ਟੈਸਟ ਸਰਕਾਰੀ ਨੌਕਰੀ ਦਾ ਕਲੀਅਰ ਕਰਨ ਵਾਸਤੇ ਮਾਣ ਕਰਦੇ ਹਾਂ ਆਪਦੇ ਉੱਤੇ। ਤਾਂ ਦੋਸਤੋ, ਚੱਲਦੇ ਹਾਂ ਅੱਗੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਕਰਮਜੀਤ ਕੌਰ ਜੀ।
ਕਰਮਜੀਤ ਕੌਰ। ਤੇ ਤੁਸੀਂ ਆਪਣੇ ਬਾਰੇ ਦੱਸੋ, ਆਪਣਾ ਪਿੰਡ ਕੀ ਤੇ ਇੱਥੇ ਕਾਹਦੀ ਤਿਆਰੀ ਕਰ ਰਹੇ ਹੋ?
ਮੇਰਾ ਪਿੰਡ ਦਲੇਲਵਾਲਾ ਜੀ। ਮੈਂ ਪੀਐਸ ਟੈਟ ਪੇਪਰ 2 ਦੀ ਤਿਆਰੀ ਕਰ ਰਹੀ ਹਾਂ ਜੀ NATIONAL COACHING CENTRE ਤੇ। ਬਹੁਤ ਵਧੀਆ ਸੈਂਟਰ ਹੈ ਜੀ, ਟੀਚਰ ਬਹੁਤ ਵਧੀਆ ਨੇਗੇ, ਬਹੁਤ ਵਧੀਆ ਸਹਿਯੋਗ ਦਿੰਦੇ ਨੇਗੇ। ਪਹਿਲਾਂ ਸਾਡਾ ਲੈਵਲ ਬਹੁਤ ਲੋ ਲੋ ਸੀਗਾ ਜੀ, ਹੁਣ ਸਾਨੂੰ ਇੰਨਾ ਮਾਣ ਹੈ ਵੀ ਅਸੀਂ ਪੇਪਰ ਕਲੀਅਰ ਕਰ ਸਕਦੇ ਹਾਂ ਜੀ।
ਤਾਂ ਦੋਸਤੋ, ਦੇਖ ਸਕਦੇ ਹੋ ਵੀ ਮਾਣ ਕਰਦੇ ਨੇ ਸਾਰੇ ਸਟੂਡੈਂਟ ਵੀ ਕੋਈ ਵੀ ਆਪਾਂ ਟੈਸਟ ਸਰਕਾਰੀ ਨੌਕਰੀ ਦਾ ਦੇਣਾ ਹੋਵੇ ਤਾਂ ਕਲੀਅਰ ਕਰ ਸਕਦੇ ਨੇ। ਤਾਂ ਚੱਲਦੇ ਹਾਂ ਜੀ ਅੱਗੇ। ਕੀ ਨਾਂ ਜੀ ਤੁਹਾਡਾ?
ਜਸਪਾਲ ਕੌਰ ਸਰ।
ਜਸਪਾਲ ਕੌਰ। ਕਿਹੜਾ ਪਿੰਡ ਹੈ?
ਮੂਲਾ ਸਿੰਘ ਵਾਲਾ ਜੀ।
ਮੂਲਾ ਸਿੰਘ ਵਾਲਾ। ਕਾਹਦੀ ਤਿਆਰੀ ਕਰ ਰਹੇ ਹੋ?
ਪੀਐਸ ਟੈਟ 2 ਦੀ।
PS2 ਦੀ।
ਹਾਂਜੀ।
ਅਸੀਂ ਸਾਰੇ ਸਟੂਡੈਂਟਸ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇਕਰ ਕਿਸੇ ਨੇ ਕੋਈ ਵੀ ਪੇਪਰ ਦੀ ਤਿਆਰੀ ਕਰਨੀ ਹੈ ਤਾਂ ਉਹ NATIONAL COACHING CENTRE Mansa ਤੇ ਜ਼ਰੂਰ ਵਿਜ਼ਿਟ ਕਰਨ।
ਮੇਰਾ ਨਾਮ ਰਾਣੋ ਕੌਰ ਹੈ ਜੀ। ਮੈਂ ਭਾਈ ਬਖਤੌਰ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੈਂ ਇੱਥੇ NATIONAL COACHING CENTRE ਵਿੱਚ ਲਗਭਗ ਪਿਛਲੇ 6 ਮਹੀਨਿਆਂ ਤੋਂ ਤਿਆਰੀ ਕਰ ਰਹੀ ਹਾਂ। ਇੱਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਜੀ, ਬਹੁਤ ਸਹਿਯੋਗ ਦਿੰਦਾ। ਗਰੁੱਪ ਡਿਸਕਸ਼ਨ ਵਗੈਰਾ, ਟੈਸਟ ਸੀਰੀਜ਼ ਵਗੈਰਾ ਰੈਗੂਲਰ ਹੁੰਦੇ ਰਹਿੰਦੇ ਆ। ਜੋ ਵੀ ਬੱਚੇ ਇੱਥੇ ਤਿਆਰੀ ਕਰਨਾ ਚਾਹੁੰਦੇ ਆ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ।
ਮੇਰਾ ਨਾਮ ਸੁਨੀਤਾ ਰਾਣੀ ਹੈ ਜੀ। ਮੈਂ ਰਾਮਪੁਰ ਮੰਡੇਰ ਤੋਂ ਬਿਲੋਂਗ ਕਰਦੀ ਹਾਂ। ਮੈਂ NATIONAL COACHING CENTRE Mansa ਤੋਂ ਪੀਐਸ ਟੈਟ ਦੀ ਤਿਆਰੀ ਕਰ ਰਹੀ ਹਾਂ ਜੀ। ਬਹੁਤ ਵਧੀਆ ਸੈਂਟਰ ਹੈ, ਤਜਰਬੇਕਾਰ ਸਟਾਫ ਹੈ, ਵਧੀਆ ਤਿਆਰੀ ਕਰਵਾ ਰਹੇ ਨੇ। ਜਿਹੜੇ ਵੀ ਬੱਚਿਆਂ ਨੇ, ਮੇਰੇ ਸਾਥੀ ਦੋਸਤਾਂ ਨੇ ਇੱਥੇ ਤਿਆਰੀ ਕਰਨੀ ਆ, ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਮੇਰਾ ਨਾਮ ਅੰਜੂ ਕੌਰ ਹੈ, ਮੈਂ ਬੋਹਾ ਤੋਂ ਹਾਂ। ਮੈਂ NATIONAL COACHING CENTRE 'ਚ ਪੀਐਸ ਟੈਟ 2 ਦੀ ਤਿਆਰੀ ਕਰ ਰਹੀ ਹਾਂ। ਜੋ ਵੀ ਬੱਚੇ ਪੀਐਸ ਟੈਟ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹ NATIONAL COACHING CENTRE ਵਿੱਚ ਵਿਜ਼ਿਟ ਕਰਨ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਮੇਰਾ ਪਿੰਡ ਹੈ ਜੋਗਾ ਤੇ ਮੈਨੂੰ 2 ਦਿਨ ਹੀ ਹੋਏ ਆ ਇੱਥੇ ਸੈਂਟਰ ਵਿੱਚ ਆਇਆ ਨੂੰ। ਬਹੁਤ ਵਧੀਆ ਸਟਾਫ ਹੈ, ਟੀਚਰਸ ਵਧੀਆ ਨੇ, ਬਹੁਤ ਬੱਚੇ ਆ ਰਹੇ ਨੇਗੇ। ਮੈਨੂੰ ਬਹੁਤ ਵਧੀਆ ਲੱਗਿਆ NATIONAL COACHING CENTRE ਵਿੱਚ ਆ ਕੇ ਤੇ ਹੋਰ ਸਟੂਡੈਂਟ ਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀ NATIONAL COACHING CENTRE ਵਿੱਚ ਆਓ ਤੇ ਆਪਣੀ ਸਰਕਾਰੀ ਨੌਕਰੀ ਲਈ ਆਪਣੀ ਕਾਮਯਾਬ ਹੋ।
ਹਾਂਜੀ, ਮੈਂ ਰਾਜਵਿੰਦਰ ਕੌਰ, ਪਿੰਡ ਉੱਭਾ ਤੋਂ। ਮੈਨੂੰ ਲਗਭਗ 6 ਮਹੀਨੇ ਹੋ ਗਏ ਨੇ ਪੀਐਸ ਟੈਟ 2 ਦੀ ਤਿਆਰੀ ਕਰਦਿਆਂ ਨੂੰ। ਇੱਥੋਂ ਕੋਈ ਵੀ ਆਪਾਂ ਵੀ ਦੇਖਦੇ ਹਾਂ ਵੀ ਕੋਈ ਵੀ ਕੋਚਿੰਗ ਸੈਂਟਰ ਹੈਗਾ, ਸਟਾਫ ਦੇ ਨਾਲ ਹੀ ਵਧੀਆ ਹੁੰਦਾ ਹੈਗਾ। ਸਟਾਫ ਹੈ ਜਿਹੜਾ ਇੱਥੋਂ ਦਾ ਬਹੁਤ ਹੀ ਜ਼ਿਆਦਾ ਮਿਹਨਤੀ ਹੈਗਾ, ਬਹੁਤ ਤਜਰਬੇਕਾਰ ਸਟਾਫ ਹੈ। ਆਪਾਂ ਨੂੰ ਕਿਸੇ ਵੀ ਕੋਈ ਵੀ ਆਪਾਂ ਦੇਖਦੇ ਹਾਂ ਵੀ ਪੌੜੀ ਦੀ ਲੋੜ ਹੁੰਦੀ ਹੈਗੀ ਮੰਜ਼ਿਲ 'ਤੇ ਪਹੁੰਚਣ ਲਈ, ਤੇ ਆਪਾਂ ਦੇਖਦੇ ਹਾਂ ਵੀ ਸਾਨੂੰ ਗਾਈਡੈਂਸ ਦੇ ਲਈ ਆਪਾਂ ਨੂੰ ਸਟਾਫ ਦੀ ਲੋੜ ਹੈ। ਗਾਈਡੈਂਸ ਬਹੁਤ ਵਧੀਆ ਗਾਈਡੈਂਸ ਕਰਦੇ ਆ ਇੱਥੇ। ਸੋ ਮੈਂ ਸਭ ਨੂੰ ਇੱਕ ਵਾਰ ਰਿਕੁਐਸਟ ਕਰਦੀ ਹਾਂ ਵੀ ਜਿਸ ਨੇ ਵੀ ਕਿਸੇ ਵੀ ਮਤਲਬ ਕਿਸੇ ਵੀ ਗੌਰਮੈਂਟ ਪੇਪਰ ਦੀ ਤਿਆਰੀ ਕਰਨੀ ਹੈ, ਪ੍ਰਾਈਵੇਟ ਦੀ ਲਾ ਲਓ, ਵੀ ਇੱਕ ਵਾਰ ਜ਼ਰੂਰ ਕੋਚਿੰਗ ਸੈਂਟਰ 'ਤੇ ਜ਼ਰੂਰ ਵਿਜ਼ਿਟ ਕਰੋ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਪ੍ਰੀਤ ਕੌਰ ਹੈ ਤੇ ਮੇਰਾ ਪਿੰਡ ਕੋਟਫੱਤਾ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਸ ਕਿਸੇ ਸਟੂਡੈਂਟ ਨੇ ਗਵਰਨਮੈਂਟ ਜੌਬ ਦੀ ਤਿਆਰੀ ਕਰਨੀ ਹੈ ਤਾਂ ਇੱਕ ਵਾਰ ਜ਼ਰੂਰ NATIONAL COACHING CENTRE ਦੇ ਕਲਾਸਾਂ ਲਾ ਕੇ ਦੇਖੋ।
ਮੇਰਾ ਨਾਮ ਅਮਨਦੀਪ ਕੌਰ ਹੈ। ਮੈਂ ਪਿੰਡ ਖਿਆਲੇ ਤੋਂ ਬਿਲੋਂਗ ਕਰਦੀ ਹਾਂ। ਮੈਂ ਇੱਥੇ ਪੀਐਸ ਟੈਟ ਦੀ 6 ਮੰਥ ਤੋਂ ਤਿਆਰੀ ਕਰ ਰਹੀ ਹਾਂ। ਇੱਥੋਂ ਦਾ ਸਟਾਫ ਬਹੁਤ ਵਧੀਆ, ਸਾਨੂੰ ਡੇਲੀ ਹੀ ਸਾਡੇ ਟੈਸਟ ਹੁੰਦੇ ਨੇ ਅਤੇ ਸਾਨੂੰ ਬਹੁਤ ਵਧੀਆ ਤਿਆਰੀ ਕਰਵਾਈ ਜਾਂਦੀ ਹੈ।